ਜੇ ਉਹ ਵੀ ਚੀਜ਼ਾਂ ਅਸੀਂ ਜ਼ਿੰਦਗੀ 'ਚ ਚਾਹੁੰਦੇ, ਇੱਛਾ ਚਾਹੁੰਦੇ ਹਾਂ, ਉਹਦੇ ਲਈ ਅਸੀਂ ਸੌਦਾ ਕਰਦੇ ਪਏ ਹਾਂ ਪਰਮਾਤਮਾ ਨਾਲ ਵੀ ਮੈਂ ਚਾਰ ਵਜੇ ਉੱਠ ਕੇ ਸਵੇਰੇ ਸੁਖਮਨੀ ਸਾਹਿਬ ਦਾ ਪਾਠ ਚਾਲੀ ਦਿਨ ਕਰੂੰ, ਮੈਨੂੰ ਆਹ ਚੀਜ਼ ਚਾਹੀਦੀ ਹੈ। ਮੈਂ ਪੱਚੀ ਪਾਠ ਜਪਜੀ ਸਾਹਿਬ ਦੇ ਕਰੂੰ, ਮੈਨੂੰ ਆਹ ਚੀਜ਼ ਚਾਹੀਦੀ ਹੈ। ਮੈਂ ਇੰਨੇ ਪਾਠ ਕਰਿਆ ਕਰੂੰ, ਮੈਂ ਇੰਨਾ ਆਹ ਕਰਿਆ ਕਰੂੰ, ਮੈਂ ਸਵਾ ਲੱਖ ਮੰਤਰ ਦਾ ਜਾਪ ਕਰੂੰ, ਮੈਨੂੰ ਆਹ ਚੀਜ਼ ਚਾਹੀਦੀ ਹੈ। ਜਿਹੜੀ ਸਾਡੀ ਡਿਜ਼ਾਇਰਸ ਹੈ ਨਾ, ਉਹ ਰੱਬ ਤੋਂ ਕਿਤੇ ਉੱਪਰ ਚਲੇ ਗਏ, ਆਪਾਂ ਡੀਲਸ ਤੇ ਆ ਗਏ ਪਰਮਾਤਮਾ ਨਾਲ। ਇਸ ਕਰਕੇ ਅਸੀਂ ਢਹਿੰਦੀ ਕਲਾ 'ਚ ਹੈ, ਕਿਉਂਕਿ ਇੱਛਾਵਾਂ ਬੰਦੇ ਦੀਆਂ ਕਦੇ ਖਤਮ ਨਹੀਂ ਹੁੰਦੀਆਂ। ਇੱਕ ਮੁੱਕੂਗੀ, ਉਹ ਤੋਂ ਬਾਅਦ ਦੂਜੀ ਖੜੀ ਹੈ, ਉਹ ਤੋਂ ਬਾਅਦ ਤੀਜੀ ਖੜੀ ਹੈ, ਉਹ ਤੋਂ ਬਾਅਦ ਚੌਥੀ ਖੜੀ ਹੈ। ਸੋ ਐਂਡਲੈਸ ਡਿਜ਼ਾਇਰਸ ਦੇ ਕਰਕੇ ਅਸੀਂ ਰੱਬ ਨਾਲ ਡੀਲ ਕਰਦੇ ਕਰਦੇ ਥੱਕ ਗਏ। ਹੁਣ ਇੱਕ ਚੀਜ਼ ਪੂਰੀ ਕਰਾ ਲਈ, ਦੂਜੀ ਵੀ ਕਰਾ ਲਈ, ਹੁਣ ਹਰ ਚੀਜ਼ ਲਈ ਥੋੜੀ ਸੁੱਖਾਂ ਸੁੱਖਣੀਆਂ ਪੈਣੀਆਂ ਨੇ। ਸੋ ਇਹ ਕਨਸੈਪਟ ਸਾਨੂੰ ਢਹਿੰਦੀ ਕਲਾ 'ਚ ਲੈ ਗਿਆ ਤੇ ਬਾਬੇ ਨਾਨਕ ਨੇ ਇੱਕੋ ਹੀ ਗੱਲ ਸਮਝਾਈ ਸੀ, ਹੁਕਮ 'ਚ ਰਹਿਣਾ, ਮਿਲੇ ਨਾ ਮਿਲੇ ਭਾਣਾ ਮੰਨਣਾ।
ਹਾਂਜੀ ਹਾਂਜੀ
ਭਾਣਾ ਨਹੀਂ ਮੰਨਦੇ ਤਾਂ ਕਰਕੇ ਢਹਿੰਦੀ ਕਲਾ 'ਚ ਹੈ। ਜਿੱਦਣ ਭਾਣਾ ਮੰਨਣਾ ਆ ਗਿਆ, ਐਕਸੈਪਟ ਕਰਨਾ ਆ ਗਿਆ ਪ੍ਰੋਬਲਮਸ ਨੂੰ, ਉਦਣ ਚੜ੍ਹਦੀ ਕਲਾ 'ਚ ਚਲੇ ਜਾਣਾ।